ਕਰੋੜਪਤੀ ਬਣਨ ਦੇ ਲਾਲਚ ਨੇ ਇੱਕ ਕਰੋੜਪਤੀ ਵਿਅਕਤੀ ਦਾ ਖਾਤਾ ਖਾਲੀ ਕਰਵਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਨੇ ਪੁਲਿਸ ਦੇ ਕੋਲ ਦਰਖਾਸਤ ਦਿੱਤੀ ਹੈ ਕਿ ਉਸਦੇ ਖਾਤੇ ਦੇ ਵਿੱਚੋਂ ਕਰੀਬ 1.5 ਕਰੋੜ ਰੁਪਈਆ ਕੱਢ ਲਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਸ਼੍ਰੀ Muktsar ਸਾਹਿਬ ਦੇ ਪਿੰਡ ਰਖਾਲਾ ਤੋਂ ਆਇਆ, ਜਿੱਥੇ ਕਿ ਪਹਿਲਾਂ ਹੀ ਕਰੋੜਪਤੀ ਹੈ ਜੋ ਵਿਅਕਤੀ ਹੈ, ਉਸ ਨੂੰ ਇੱਕ ਕਾਲ ਆਈ ਹੈ ਕਿ ਤੁਹਾਡੀ ਲਾਟਰੀ ਲੱਗੀ ਆ ਕੌਣ ਬਣੇਗਾ ਕਰੋੜਪਤੀ ਦੇ ਵਿੱਚ, ਤਾਂ ਤੁਹਾਨੂੰ 20,000 ਰੁਪਈਆ ਟ੍ਰਾਂਸਫਰ ਕਰਨਾ ਪਵੇਗਾ। ਤਾਂ ਇਸੇ ਤਰ੍ਹਾਂ ਹੀ ਉਸ ਵਿਅਕਤੀ ਦੇ ਵੱਲੋਂ ਟ੍ਰਾਂਸਫਰ ਕਰ ਦਿੱਤਾ ਜਾਂਦਾ ਹੈ। ਤਾਂ ਇਸੇ ਤਰ੍ਹਾਂ ਦੋ ਤਿੰਨ ਵਾਰ ਉਸ ਵਿਅਕਤੀ ਦੇ ਵੱਲੋਂ ਕੀਤਾ ਜਾਂਦਾ, ਤਾਂ ਅਣਜਾਣ ਵਿਅਕਤੀਆਂ ਦੇ ਵੱਲੋਂ ਕਰੋੜਪਤੀ ਵਿਅਕਤੀ ਦਾ ਜੋ ਮੋਬਾਈਲ ਆ ਉਹ ਹੈਕ ਕਰ ਲਿੱਤਾ ਜਾਂਦਾ। ਤਾਂ ਉਸ ਤੋਂ ਬਾਅਦ 1.5 ਕਰੋੜ ਦਾ ਜੋ ਠੱਗੀ ਹੈ, ਜੋ ਚੂਨਾ ਲਗਾ ਗਏ ਨੇ ਵਿਅਕਤੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਲਾਲਚ ਆ ਜੋ ਬੜਾ ਮਹਿੰਗਾ ਜੋ ਇਸ ਵਿਅਕਤੀ ਨੂੰ, ਕਰੋੜਪਤੀ ਨੂੰ ਪਿਆ ਕਿ ਕਰੋੜਪਤੀ ਬਣਨ ਦੇ ਲਾਲਚ ਨੇ ਉਸਦੇ ਖਾਤੇ ਦੇ ਵਿੱਚੋਂ 1.5 ਕਰੋੜ ਰੁਪਈਆ ਖਾਲੀ ਕਰਵਾ ਦਿੱਤਾ ਖਾਤਾ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਕੋਲ ਦਰਖਾਸਤ ਦਿੱਤੀ ਹੈ ਪਿੰਡ ਰਖਾਲਾ ਤੋਂ ਇੱਕ ਵਿਅਕਤੀ ਨੇ, ਜਿਸ ਵਿੱਚ ਉਸਨੇ ਦੱਸਿਆ ਹੈ ਕਿ ਉਸ ਨੂੰ ਇੱਕ ਫੋਨ ਕਾਲ ਆਈ ਸੀ ਕਿ ਦੱਸਿਆ ਜਾ ਰਿਹਾ ਹੈ ਕਿ ਕੌਣ ਬਣੇਗਾ ਕਰੋੜਪਤੀ ਤੋਂ ਬੋਲ ਰਹੇ ਹਾਂ ਤੇ ਤੁਹਾਨੂੰ 20,000 ਰੁਪਈਆ ਪੈਸੇ ਜਮ੍ਹਾਂ ਕਰਵਾਉਣੇ ਪੈਣਗੇ। ਤਾਂ ਉਸ ਵਿਅਕਤੀ ਦੇ ਵੱਲੋਂ ਦੋ ਤਿੰਨ ਵਾਰ ਅਜਿਹਾ ਟ੍ਰਾਂਜੈਕਸ਼ਨ ਜੋ ਕਰ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਸ ਦਾ ਜੋ ਮੋਬਾਇਲ ਆ ਹੈਕ ਕਰ ਲਿੱਤਾ ਜਾਂਦਾ, ਜਿਸ ਦੇ ਵਿੱਚੋਂ ਕਈ ਐਂਟਰੀਆਂ ਨੇ ਜੋ ਅਣਜਾਣ ਵਿਅਕਤੀਆਂ ਦੇ ਵੱਲੋਂ ਉਹ ਪੈਸੇ ਨੇ ਉਹ ਕਢਾ ਲਿੱਤੇ ਜਾਂਦੇ ਨੇ। ਤੇ ਕਰੀਬ ਦੱਸਿਆ ਜਾ ਰਿਹਾ ਕਿ 1.5 ਕਰੋੜ ਰੁਪਈਆ ਉਸ ਵਿਅਕਤੀ ਦਾ ਬੈਂਕ ਦੇ ਵਿੱਚੋਂ ਕੱਢਿਆ ਗਿਆ, ਜਿਸ ਦੀ ਹੁਣ ਉਸ ਦੇ ਵੱਲੋਂ ਦਰਖਾਸਤ ਦੇ ਦਿੱਤੀ ਹੈ। ਵੱਡਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਪਿੰਡ ਰਖਾਲਾ ਤੋਂ, ਮੁਕਤਸਰ ਦਾ ਇਹ ਪਿੰਡ ਹੈ, ਜਿੱਥੇ ਕਿ ਕੋਟ ਭਾਈ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ ਹੈ ਵਿਅਕਤੀ ਦੇ ਵੱਲੋਂ ਕਿ ਉਸ ਦੇ ਨਾਲ 1.5 ਕਰੋੜ ਰੁਪਏ ਦੀ ਠੱਗੀ ਹੋਈ ਹੈ। ਤਾਂ ਲਾਲਚ ਜੋ ਕੀਤਾ ਸੀ, ਕਰੋੜਪਤੀ ਪਹਿਲਾਂ ਹੀ ਸੀ ਵਿਅਕਤੀ ਉਹ, ਤਾਂ ਇਹ ਲਾਲਚ ਬੜਾ ਮਹਿੰਗਾ ਪੈ ਚੁੱਕਿਆ ਉਸ ਨੂੰ। ਉਹਦੇ ਖਾਤੇ ਦੇ ਵਿੱਚੋਂ ਕਰੀਬ 1.5 ਕਰੋੜ ਰੁਪਈਆ ਕੱਢ ਲਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਕਾਲ ਜੋ ਆਈ ਸੀ, ਉਸ ਕਾਲ ਦੇ ਜ਼ਰੀਏ ਉਸ ਦਾ ਮੋਬਾਈਲ ਆ ਜੋ ਹੈਕ ਕਰ ਲਿੱਤਾ ਗਿਆ ਤੇ ਹੈਕ ਕਰਨ ਤੋਂ ਬਾਅਦ ਉਸ ਦੇ ਖਾਤੇ ਦੇ ਵਿੱਚੋਂ ਪੈਸੇ ਕੱਢ ਲਿੱਤੇ ਗਏ ਨੇ। ਕਰੀਬ 1.5 ਕਰੋੜ ਰੁਪਈਏ ਦੀ ਠੱਗੀ ਹੋਈ ਆ, ਤਾਂ ਅਣਜਾਣ ਵਿਅਕਤੀ ਨੇ ਜੋ ਉਹ ਚੂਨਾ ਲਗਾ ਗਏ ਨੇ। ਇਸ ਮਾਮਲੇ ਦੇ ਵਿੱਚ ਕੋਟ ਭਾਈ ਥਾਣਾ ਦੇ SHO ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਪੂਰਾ ਮਾਮਲਾ ਹੈ ਕੀ ਹੈ?
ਮੈਮ, ਕੀ ਮਾਮਲਾ ਕੀ ਜਿਹੜਾ ਫਰਾਡ ਦਾ ਹੋਇਆ, ਕਿੰਨਾ ਫਰਾਡ ਹੈ, ਕਿਹਦਾ, ਕਿੱਥੋਂ ਰਹਿਣ ਵਾਲਾ, ਕਿਸ ਤਰ੍ਹਾਂ ਹੋਇਆ ਜੀ?
ਹਾਂ, ਸਾਡੇ ਇੱਕ ਨਾ ਕੰਪਲੇਂਟ ਹਰਭਗਵਾਨ ਸਿੰਘ ਪੁੱਤਰ ਇੰਦਰਜੀਤ ਸਿੰਘ ਵੱਲੋਂ ਜਿਹੜੀ ਪਿੰਡ ਰਖਾਲਾ ਵੱਲੋਂ ਜਿਹੜੀ ਹੈਗੀ ਹੈ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਹੈਗੇ ਆ ਇੰਦਰਜੀਤ ਸਿੰਘ ਪੁੱਤਰ ਨਰੈਣ ਸਿੰਘ ਪਿੰਡ ਰਖਾਲਾ ਦੇ ਜਿਹੜੇ ਮੋਬਾਈਲ ਨੰਬਰ ਤੇ ਹੈਗਾ ਇੱਕ ਫਰੋਡ ਕਾਲ ਆਈ, ਜਿਹਨੇ ਕਿਹਾ ਕਿ ਤੁਹਾਡਾ ਜਿਹੜਾ ਹੈਗਾ ਅਸੀਂ ਕੌਣ ਬਣੇਗਾ ਕਰੋੜਪਤੀ ਦੇ ਵਿੱਚੋਂ ਜਿਹੜੇ ਹੈਗੇ ਬੋਲ ਰਹੇ ਆ ਤੇ ਤੁਹਾਡੀ ਜਿਹੜੀ ਲਾਟਰੀ ਲੱਗੀ ਹੈ ਤੇ ਤੁਸੀਂ ਸਾਨੂੰ 20,000 ਰੁਪਏ ਜਿਹੜਾ ਗੂਗਲ ਪੇ ਕਰੋ। ਉਹਨਾਂ ਨੇ ਜਿਹੜੇ ਉਹਨਾਂ ਦੇ ਨੰਬਰ ਜਿਹੜਾ ਹੈਗਾ ਦਿੱਤਾ ਸੀਗਾ, ਉਹਦੇ ਤੇ 20,000 ਰੁਪਏ ਜਿਹੜਾ ਗੂਗਲ ਪੇ ਕਰਤਾ। Then ਇਹ ਕਾਲਸ ਰਿਪੀਟ ਹੁੰਦੀਆਂ ਰਹੀਆਂ ਤਾਂ ਉਹਨਾਂ ਨੇ ਇੱਕ ਵਾਰ ਹੋਰ ਜਿਹੜਾ ਹੈਗਾ ਗੂਗਲ ਪੇ ਪੇਮੈਂਟ ਕਰਤੀ। ਫਿਰ ਉਹਨਾਂ ਨੂੰ ਇੱਕ ਹੋਰ ਜਿਹੜੀ ਕਾਲ ਰਿਸੀਵ ਹੋਈ ਕਿ ਤੁਹਾਨੂੰ ਜਿਹੜਾ ਹੈਗਾ ਇਹਦੇ ਤੇ ਕੁਝ ਟੈਕਸ ਲੱਗਿਆ।
ਤੇ ਜਦੋਂ ਉਹਨਾਂ ਨੇ ਫਿਰ ਉਹਦੀ ਪੇਮੈਂਟ ਕਰੀ, ਉਹਦੇ 32 ਲੱਖ ਰੁਪਏ ਉਹਨਾਂ ਦੇ ਅਕਾਊਂਟ ਦੇ ਵਿੱਚ ਚਲਾ ਗਿਆ। ਇਦਾਂ ਕਰਕੇ ਵਾਰ-ਵਾਰ ਕਾਲਸ ਆਉਣ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਦਾ ਫੋਨ ਜਿਹੜਾ ਹੈਗਾ ਹੈਕ ਕਰ ਲਿਆ ਗਿਆ, ਜਿਹਦੇ ਕਰਕੇ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਇੰਦਰਜੀਤ ਸਿੰਘ ਦੇ 1.5 ਕਰੋੜ ਰੁਪਏ ਜਿਹੜਾ ਹੈਗਾ ਉਹ ਟ੍ਰਾਂਜੈਕਸ਼ਨ ਹੋ ਗਈਆਂ ਤੇ 1.5 ਕਰੋੜ ਦਾ ਉਹਨਾਂ ਦੇ ਨਾਲ ਜਿਹੜਾ ਘਪਲਾ ਹੋ ਗਿਆ ਜੀ।
ਕੀ ਕੰਮ ਕੀ ਕਰਦੇ ਇੰਦਰ ਜੀ?
ਇਹਨਾਂ ਦਾ ਜਿਹੜਾ ਹੈਗਾ ਆਪਦਾ ਬਿਜ਼ਨਸ ਹੈਗਾ ਜੀ।
ਔਰ ਕੋਈ ਨੰਬਰ ਵੀ ਕੋਈ ਦੱਸੇ ਜਿਸ ਤਰ੍ਹਾਂ ਕੋਈ ਜਿਹਦੇ ਤੇ ਗੂਗਲ ਪੇ ਵਗੈਰਾ ਕੀਤਾ ਉਸ ਤਰ੍ਹਾਂ ਕੋਈ?
ਹਾਂਜੀ, ਉਹ ਉਹਨਾਂ ਨੇ ਜਿਹੜੇ ਨੰਬਰ ਪ੍ਰੋਵਾਈਡ ਕਰਵਾਏ ਸੀਗੇ, ਜਿਹਦੇ ਸੰਬੰਧੀ ਜਿਹੜਾ ਹੈਗਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਕੰਸਰਨ ਜਿਹੜੇ ਹੈਗੇ ਨੇ ਟੈਕਨੀਕਲ ਸੈੱਲ ਵਗੈਰਾ ਨੂੰ ਲਿਖ ਕੇ ਭੇਜਿਆ ਗਿਆ, ਜਿਹਦੇ ਜਲਦੀ ਪਤਾ ਲਗਾ ਕੇ ਦੋਸ਼ੀਆਂ ਦੀ ਜਿਹੜੀ ਭਾਲ ਕਰ ਲਈ ਜਾਊ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਕੀਤਾ ਕੋਈ?
ਅਣਪਛਾਤੇ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਤੇ ਜਲਦੀ ਜਿਹੜੀ ਹੈਗੀ ਹੈ ਇਹ ਖਾਤਿਆਂ ਤੇ ਇਹ ਨੰਬਰਾਂ ਦਾ ਪਤਾ ਲਗਾ ਕੇ ਅੱਗੇ ਜਿਹੜੀ ਕੀ ਹੈ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ।